ਅੰਮ੍ਰਿਤਸਰ ਦਾ ਗੁਰੂ ਨਾਨਕ ਦੇਵ ਹਸਪਤਾਲ ਉਸ ਵੇਲੇ ਮੁੜ ਚਰਚਾਵਾਂ ਵਿੱਚ ਆ ਗਿਆ, ਜਦ ਉੱਥੇ ਇੱਕ 12 ਸਾਲਾ ਬੱਚੀ ਦੀ ਮੌਤ ਹੋਣ ਤੋਂ ਬਾਅਦ ਪਰਿਵਾਰ ਨੇ ਹਸਪਤਾਲ ਤੇ ਗੰਭੀਰ ਦੋਸ਼ ਲਗਾਏ। ਪਰਿਵਾਰ ਦੇ ਦੋਸ਼ ਹਨ ਕਿ ਆਕਸੀਜਨ ਆਮ ਸੀ ਅਤੇ ਡਾਕਟਰਾਂ ਵੱਲੋਂ ਬਿਨਾਂ ਸਹਿਮਤੀ ਤੋਂ ਇਲਾਜ ਕੀਤਾ ਗਿਆ ਅਤੇ ਚੈਸਟ ਡਿਪਾਰਟਮੈਂਟ ਵੱਲੋਂ ਫਾਈਲ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਲੋਕਾਂ ਨੂੰ ਚੰਗੀ ਸਿਹਤ ਦੇਣ ਦੇ ਵੱਡੇ ਵੱਡੇ ਵਾਅਦੇ ਕਰ ਰਹੀ ਹੈ, ਪਰ ਡਾਕਟਰ ਹਸਪਤਾਲਾਂ ਵਿੱਚ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹਨ।
ਮੇਰੀ 12 ਸਾਲਾਂ ਦੀ ਭਤੀਜੀ ਸੀ, ਰਾਤੀ ਉਹਦੀ ਆਕਸੀਜਨ ਘਟ ਗਈ ਸੀ, ਉਹਨੂੰ ਉੱਥੇ ਰਾਤੀ ਲੈ ਕੇ ਆਏ ਆ ਤੇ 35 ਆਕਸੀਜਨ ਹੀ ਇੱਥੇ ਲੈ ਕੇ ਆਏ ਆ ਤੇ ਅੱਲਾ ਆਕਸੀਜਨ ਲਾਉਂਦਿਆਂ ਸਾਰੀ ਉਹਦੀ ਆਕਸੀਜਨ 80 85 ਹੋ ਗਈ ਸੀਗੀ ਤੇ ਮੁੜ ਕੇ ਉਹਨੇ ਪਾਣੀ ਪੂਣੀ ਵੀ ਪੀਤਾ ਵਾ। ਅੱਜ ਸਰ ਡਿਊਰਿੰਗ ਜਦੋਂ ਉਹਦੀ ਛਾਤੀ ਦੇ ਵਿੱਚ ਇਹਨਾਂ ਨੇ ਸਾਨੂੰ ਸਵੇਰੇ ਦੱਸਿਆ ਕਿ ਉਹਦੀ ਛਾਤੀ 'ਚ ਪਾਣੀ ਆ, ਉਹਦੀ ਪਾਣੀ 'ਚ ਕੱਢਣ ਦੇ ਪ੍ਰੋਸੀਜਰ ਦੇ ਚੱਕਰ ਦੇ ਵਿੱਚ ਉਹਨਾਂ ਨੇ ਕੋਈ ਇਹ ਚੀਜ਼ ਦਾ ਕੋਈ ਯੂਜ਼ ਕੀਤਾ, ਉਹਦੇ ਮੂੰਹ ਦੇ ਵਿੱਚ ਕੋਈ ਇਹ ਚੀਜ਼ ਮਾਰੀ ਆ, ਜਿਹਦੇ ਨਾਲ ਉਹਦੇ ਮੂੰਹ ਦੇ ਵਿੱਚੋਂ ਬਲੀਡਿੰਗ ਹੋ ਗਈ ਆ ਸਾਰਾ। ਉਹਦੇ ਦੰਦ ਵੇਖੋ, ਉਹਦੇ ਹਲੇ ਤੱਕ ਖੂਨ ਲੱਗਾ ਹੋਇਆ ਵਾ। ਔਰ ਉਹ ਪ੍ਰੋਸੀਜਰ ਕਰਨ ਵਾਸਤੇ ਘਰਦਿਆਂ ਦਾ ਕੰਸੈਂਟ ਜ਼ਰੂਰੀ ਹੁੰਦਾ ਵਾ। ਇਹਨਾਂ ਨੇ ਘਰਦਿਆਂ ਦੇ ਕਿਸੇ ਕੋਲੋਂ ਕੋਈ ਕੰਸੈਂਟ ਨਹੀਂ ਲਿੱਤਾ ਕਿ ਅਸੀਂ ਉਹਦੇ ਚੋਂ ਪਾਣੀ ਕੱਢਣ ਲੱਗੇ ਆ ਜਾਂ ਨਹੀਂ ਕੱਢਣ ਲੱਗੇ। ਇਹਨਾਂ ਦੀ ਅਣਗਹਿਲੀ ਦੇ ਨਾਲ ਇੱਕ 12 ਸਾਲਾਂ ਦੀ ਬੱਚੀ ਨੇ ਆਪਣੀ ਜਾਨ ਗਵਾ ਲਈ ਆ। ਹੁਣ ਜੇ ਅਸੀਂ ਉਹਨਾਂ ਕੋਲੋਂ ਫਾਈਲ ਮੰਗਣ ਦੇ ਆ ਤਾਂ ਸਾਨੂੰ ਫਾਈਲ ਨਹੀਂ ਦੇ ਰਹੇ ਉਹ। ਸਾਨੂੰ ਸਾਡੀ ਫਾਈਲ ਦੇਣ ਤੇ ਜੋ ਕੁੜੀ ਦੇ ਨਾਲ ਜੋ ਗਲਤ ਹੋਇਆ, ਸਾਨੂੰ ਉਹਦਾ ਇਨਸਾਫ ਦੇਣ।
ਪਰ ਇਹ ਜਿਹੜੀ ਭੰਨਤੋੜ ਕੀਤੀ ਗਈ ਹੈ, ਉਹ ਕਿਸ ਦੇ ਵੱਲੋਂ ਕੀਤੀ ਗਈ, ਕੀ ਕਾਰਨ ਕੀ?
ਸਰ, ਭੰਨ ਤੋੜ ਜਿਹੜੀ ਕੀਤੀ ਗਈ ਆ, ਬਾਰ-ਬਾਰ ਬਾਰ-ਬਾਰ ਇਹਨਾਂ ਕੋਲੋਂ ਫਾਈਲ ਮੰਗੀ ਜਾ ਰਹੀ ਸੀ, ਇਹਨਾਂ ਨੇ ਫਾਈਲ ਦੇਣ ਤੋਂ ਮਨਾ ਕਰ ਰਹੇ ਆ। ਇੱਥੋਂ ਫਾਈਲ ਚੁੱਕ ਕੇ ਲੈ ਗਏ ਆ, ਉੱਥੇ ਜਾ ਕੇ ਡਿਨਾਈ ਕਰ ਰਹੇ ਆ। ਪੁਲਿਸ ਪ੍ਰਸ਼ਾਸਨ ਦੇ ਸਾਹਮਣੇ ਮੈਂ ਬੜੇ ਆਰਾਮ ਦੇ ਨਾਲ, ਬੜੇ ਪਿਆਰ ਦੇ ਨਾਲ, ਤੁਹਾਨੂੰ ਪੁਲਿਸ ਵਾਲੇ ਵੀ ਦੱਸ ਦੇਣਗੇ ਕਿ ਮੈਂ ਬੜੇ ਪਿਆਰ ਦੇ ਆਰਾਮ ਨਾਲ ਉਹਨਾਂ ਦੇ ਨਾਲ ਗੱਲ ਕੀਤੀ ਆ, ਪਰ ਉਹ ਜਿਹੜੇ ਸੀਗੇ ਉਹ ਆਪਣੀ ਗੱਲ ਤੇ ਨਹੀਂ ਆਉਂਦੇ, ਉਹਨਾਂ ਫਾਈਲ ਦੇਣ ਵਾਸਤੇ ਮੰਨ ਰਹੇ ਨੇ।
ਹੁਣ ਤੁਹਾਡੇ ਵੱਲੋਂ ਕੀ ਮੰਗ ਕੀ ਕੀਤੀ ਜਾ ਰਹੀ ਪ੍ਰਸ਼ਾਸਨ ਤੋਂ?
ਸਰ, ਮੰਗ ਇਹ ਵਾ ਕਿ ਪਹਿਲਾਂ ਤਾਂ ਸਾਨੂੰ ਫਾਈਲ ਦੇਣ, ਉਸ ਤੋਂ ਬਾਅਦ ਕੁੜੀ ਦੇ ਜੋ ਕੁੜੀ ਨਾਲ ਗਲਤ ਜਿਹਦੇ ਕੋਲੋਂ ਹੋਇਆ ਵਾ, ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ।
ਮੇਰੀ ਲੜਕੀ ਬਸ।
ਹਾਂਜੀ ਹਾਂਜੀ।
ਲੜਕੀ ਹੈਗੀ ਮੇਰੀ। ਮੈਂ ਚੰਗੀ ਭਲੀ ਛੱਡ ਕੇ ਗਈ ਆ। ਮੈਂ ਕਿਹਾ ਮੈਂ ਆਨੀ ਆ, ਆਨੀ ਮੈਂ ਮਾਣੇ, ਮੈਂ ਆਨੀ ਆ ਮੰਮਾ, ਮੈਂ ਨਾ ਛੁੱਟੀ ਲੈਣੀ ਆ। ਮੇਰੀ ਆਣ ਕੇ ਗਏ ਰਹੇ ਇਹਨਾਂ ਨੇ। ਚੰਗੀ ਭਲੀ ਰੋਟੀ ਮੰਗਦੀ ਰਹੀ ਸਾਰੀ ਰਾਤ, ਮੰਮਾ ਮੈਨੂੰ ਭੁੱਖ ਬੜੀ ਲੱਗੀ ਆ, ਮੈਂ ਪਾਣੀ ਪੀਣਾ, ਮੈਂ ਨਿਮਕਾ ਪੀਣੀ ਆ। ਇਹਨਾਂ ਨੇ ਮਨਾ ਕਰਤਾ, ਨਹੀਂ ਗਏ ਨੀ ਕੁੜੀ ਨੂੰ ਕੁਛ ਨਹੀਂ ਕਹਿਣਾ ਹੈਗਾ ਉਹਨੂੰ ਕੁੜੀ ਨੂੰ। ਕਿ ਅੱਗੇ ਚੰਗੀ ਭਲੀ ਬਹਿ ਕੇ ਮੇਰੇ ਨਾਲ ਗੱਲਾਂ ਕਰਾਂਗੀ, ਮੰਮਾ ਮੈਂ ਸ਼ਾਮਾਂ ਨੂੰ ਘਰ ਜਾਣਾ ਆ, ਬੜੀ ਸੋਹਣੀ ਗੱਲਾਂ ਕਰਾਂਗੇ ਸੀ। ਇਹਨਾਂ ਨੇ ਆਏ, ਇਹਨਾਂ ਨੇ ਕਿਸੇ ਨੇ ਦੱਸਿਆ ਨਹੀਂ ਹੈਗਾ ਇਹ ਟੀਕੇ ਲਾਉਣ ਲੱਗੇ। ਇਹਨਾਂ ਟੀਕੇ ਲਾ ਲਾ ਕੇ ਨਾ ਛੇਕ ਮੇਰੀ ਕੁੜੀ ਨੂੰ ਰਹਿਣ ਦਿੱਤਾ ਇਹਨਾਂ ਨੇ, ਗਲੇ 'ਚ ਪਾ ਕੇ ਮੇਰੀ ਕੁੜੀ ਨੂੰ। ਕੁੜੀ
ਕਿੰਨੇ ਸਾਲ ਦੀ ਹੈਗੀ ਸੀ ਬੇਟੀ ਤੁਹਾਡੀ?
ਮੇਰੀ ਬੇਟੀ 12ਵਾਂ ਸਾਲ ਲੱਗਾ ਮੇਰੀ ਬੇਟੀ ਨੂੰ।
ਕੀ ਨਾਮ ਕੀ ਹੈਗਾ ਸੀ?
ਗੁਰਪ੍ਰੀਤ। ਮੇਰੀ ਛੋਟੀ ਬੱਚੀ ਨਹੀਂ ਮਿਲਣੀ ਹੈਗੀ।
ਉਹਨਾਂ ਨੇ ਕਿਹਾ ਵੀ ਸਾਡੀ ਬੇਟੀ ਬੇਟੀ ਦਾਖਲ ਸੀ ਹਸਪਤਾਲ, ਤੇ ਉਹਦੀ ਡੈਥ ਹੋਈ ਹੈ।
ਫੋਨ ਪਿੱਛੇ ਕਰ।
ਉਹਦੇ ਸੰਬੰਧੀ ਗੱਲਬਾਤ ਚੱਲਣ ਰਹੀ ਹੈ, ਪੁੱਛ ਲਈ ਇਹਨਾਂ ਨੂੰ ਕੋਈ ਕੀ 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 ਦੱਸ।
ਸਰ, ਪਰਿਵਾਰ ਵੱਲੋਂ ਇਲਜ਼ਾਮ ਲੱਗ ਰਿਹਾ ਕਿ ਗਲਤ ਟੀਕਾ ਲਗਾਉਣ ਦੇ ਕਰਕੇ ਜਿਹੜਾ ਬੱਚਾ ਮੌਤ ਦੇ ਘਾਟ ਉਤਰਿਆ।
ਅਜੇ ਸਾਡੇ ਕੋਲ ਕੋਈ ਕੰਪਲੇਂਟ ਨਹੀਂ ਗਿਆ ਸੀ ਕੋਈ। ਜੇ ਕੋਈ ਕੰਪਲੇਂਟ 'ਚ ਕੰਪਲੇਂਟ ਦੇਣਗੇ, ਉਸ ਅਨੁਸਾਰ ਜੋ ਵੀ ਕਾਰਵਾਈ ਕੀਤੀ ਜਾਊਗੀ।
ਸਰ, ਜਾਂਚ ਕੀਤੀ ਜਾਏਗੀ?
ਅਜੇ ਕੀ ਚੱਲ ਰਹੀ ਆ, ਜੋ ਵੀ ਕੰਪਲੇਂਟ ਪਹਿਲਾਂ ਕੋਈ ਕੰਪਲੇਂਟ ਦੇਣਗੇ ਉਸ ਤੋਂ ਬਾਅਦ।
ਸਰ, ਜੇ ਸਰ, ਜੇ ਡਾਕਟਰਾਂ ਦੀ ਅਣਗਹਿਲੀ ਆਈ ਸਾਹਮਣੇ ਤੇ ਕੀ?
ਉਹ ਤਾਂ ਫਿਰ ਗੱਲ ਹੈ ਹੀ ਹੈ, ਜੇ ਕਿਸੇ ਦੀ ਕੋਈ ਗੱਲ ਕੋਈ ਕੰਪਲੇਂਟ ਮੁਤਾਬਕ ਜੇ ਇਨਵੈਸਟੀਗੇਟ ਹੋਏਗੀ, ਉਸ ਅਨੁਸਾਰ ਕਾਰਵਾਈ ਹੋਊਗੀ।